ਹਾਂਜੀ, ਅੱਜ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ ਪ੍ਰੋਫੈਸਰ ਸਤਵੰਤ ਸਿੰਘ ਸੰਗੋਵਾਲ।
ਹਾਂਜੀ।
ਸੋ ਸਤਵੰਤ ਸਿੰਘ ਜੀ, ਆਪਾਂ ਗੱਲ ਕਰ ਰਹੇ ਹਾਂ ਇਵੈਲੂਏਸ਼ਨ ਦੀ, ਹੈ ਨਾ? ਹਰ ਜਗ੍ਹਾ ਤੇ ਬੰਦਾ ਇਵੈਲੂਏਟ ਕਰਦਾ।
ਹਾਂਜੀ।
ਤੇ ਤੁਸੀਂ ਕੀ ਸਮਝਦੇ ਹੋ ਵੀ ਅੱਜ ਕੱਲ੍ਹ ਜੇ ਸਕਸੈਸਫੁਲ ਲਾਈਫ ਦੀ ਆਪਾਂ ਗੱਲ ਕਰੀਏ, ਭਾਵੇਂ ਉਹ ਆਪਣੀ ਫੈਮਿਲੀ ਆ, ਪੇਰੈਂਟਸ ਨੇ, ਬੱਚੇ ਨੇ, ਵਾਈਫ ਆ, ਕੀ ਹਰ ਜਗ੍ਹਾ ਤੇ ਇਵੈਲੂਏਸ਼ਨ ਬੰਦੇ ਨੂੰ ਕਰਕੇ ਖੁਸ਼ੀ ਮਿਲ ਸਕਦੀ ਹੈ ਜੀ? ਤੁਹਾਡੇ ਕੀ ਵਿਚਾਰ?
ਨਹੀਂ ਜੀ ਨਹੀਂ, ਸਾਨੂੰ ਕਈ ਥਾਵਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਇਵੈਲੂਏਸ਼ਨ ਹੈ ਜਿਹੜੀ ਉਹ ਸਾਨੂੰ ਨਹੀਂ ਕਰਨੀ ਚਾਹੀਦੀ। ਇਹਦੀ ਮੈਂ ਇੱਕ ਐਗਜ਼ਾਮਪਲ ਦਊਂਗਾ ਕਿ ਜਿੱਦਾਂ ਮੈਨੂੰ ਪਿਆਸ ਲੱਗੀ ਹੈ, ਪਿਆਸ ਦਾ ਮਤਲਬ ਮੈਨੂੰ ਇਹ ਹੈ ਵੀ ਮੈਨੂੰ ਪਾਣੀ ਚਾਹੀਦਾ, ਮੈਨੂੰ ਪਾਣੀ ਮਿਲ ਜੇ ਬਸ, ਹੈ ਨਾ। ਹੁਣ ਮੇਰੇ ਸਾਹਮਣੇ ਗਲਾਸ ਪਿਆ, ਪਹਿਲਾਂ ਮੈਂ ਇਹ ਸੋਚਣ ਲੱਗ ਜਾ, ਯਾਰ ਅੱਧਾ ਖਾਲੀ ਕਿਉਂ ਦਿੱਤਾ ਮੈਨੂੰ ਮੇਰੀ ਘਰ ਵਾਲੀ ਨੇ, ਮੇਰੀ ਮੰਮੀ ਨੇ ਅੱਧਾ ਗਲਾਸ ਮੈਨੂੰ ਖਾਲੀ ਦਿੱਤਾ, ਮੈਨੂੰ ਨਫ਼ਰਤ ਕਰਦੀ ਆ। ਮੈਂ ਇਹ ਨਹੀਂ ਸਮਝਣਾ ਵੀ ਮੈਨੂੰ ਪਾਣੀ ਦੇ ਤਾ, ਹੈ ਨਾ। ਹੁਣ ਉੱਥੇ ਮੈਨੂੰ ਦਿਖਣਾ ਚਾਹੀਦਾ ਸੀ ਪਾਣੀ, ਪਰ ਮੈਨੂੰ ਦਿਖਿਆ ਅੱਧਾ ਖਾਲੀ ਗਲਾਸ। ਸੋ ਉਹਨੂੰ ਮੈਂ ਕਹੂੰਗਾ ਵੀ ਅਸੀਂ ਇਵੈਲੂਏਸ਼ਨ ਹੈ ਜਿਹੜੀ ਅਸੀਂ ਪੜ੍ਹਾਈ ਤੋਂ ਦੇ ਵਿੱਚ ਤਾਂ ਕਰਦੇ ਸੀ, ਅਸੀਂ ਰਿਸ਼ਤਿਆਂ ਵਿੱਚ ਵੀ ਕਰਨ ਲੱਗ ਗਏ।
ਪਰ ਇੱਕ ਗੱਲ ਮੈਂ ਨੋਟ ਕੀਤੀ ਆ, ਦਰਅਸਲ ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ, ਫੇਸਬੁੱਕ, WhatsApp, Instagram, ਬੜੇ ਸਾਰੇ ਇਹੋ ਜਿਹੇ ਵਲੌਗਸ ਬਣਦੇ ਨੇ ਜਾਂ ਵੀਡੀਓਜ਼ ਪੈਂਦੀਆਂ ਨੇ ਜਿਹੜੀਆਂ ਸਾਰੀਆਂ ਦੂਜਿਆਂ ਨੂੰ ਇਵੈਲੂਏਟ ਕਰਕੇ ਹੀ ਪਾਈਆਂ ਜਾਂਦੀਆਂ ਨੇ।
ਹਾਂਜੀ।
ਸੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਅੱਜ ਕੱਲ੍ਹ ਆਪਣੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਬੰਦਾ ਆਪਣੇ ਲਈ ਟਾਈਮ ਕੱਢੇ, ਬੱਚਿਆਂ ਲਈ ਵੀ ਕੱਢਣਾ, ਫੈਮਿਲੀ ਲਈ ਵੀ ਕੱਢਣਾ, ਤੇ ਜਿਹੜਾ ਕਿਸੇ ਨੂੰ ਇਵੈਲੂਏਟ ਕਰ ਰਿਹਾ, ਕੀ ਉਹ ਇੰਨਾ ਜ਼ਿਆਦਾ ਫ੍ਰੀ ਆ ਵੀ ਇਵੈਲੂਏਟ ਕਰਕੇ ਦੂਜਿਆਂ ਚੋਂ ਗੱਲਾਂ ਪਿਕ ਕਰਕੇ ਤੇ ਲੋਕਾਂ ਨੂੰ ਪ੍ਰੈਜ਼ੈਂਟ ਕਰਕੇ ਦੱਸ ਰਿਹਾ?
ਇਹਦੇ ਵਿੱਚ ਤਾਂ ਜੀ ਮੈਂ ਇੱਕ ਹੀ ਗੱਲ ਕਹੂੰਗਾ, ਸਾਡੇ ਗੁਰੂ ਸਾਹਿਬ ਕਹਿੰਦੇ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਅਸੀਂ ਆਪਣੇ ਆਪ ਨੂੰ ਇਵੈਲੂਏਟ ਕਰੀਏ, ਆਪਣੇ ਆਪ 'ਤੇ ਐਨਾਲਿਸਿਸ ਕਰੀਏ, ਆਪਣੇ ਆਪ 'ਚੋਂ ਪਰਮਾਤਮਾ ਨੂੰ ਲੱਭੀਏ ਤੇ ਉਹਦੇ 'ਤੇ ਵੀਡੀਓ ਬਣਾਈਏ ਜਾਂ ਉਹਦੇ 'ਤੇ ਅਸੀਂ ਸਿੱਖਿਆ ਦਈਏ। ਤੇ ਜਦੋਂ ਤੁਸੀਂ ਦੂਸਰਿਆਂ ਦੀ ਵੈਲੂਏਸ਼ਨ ਕਰਦੇ ਹੋ ਤਾਂ ਉਹਦੇ ਨਾਲ ਸਾਨੂੰ ਤਾਂ ਇਹ ਡਰ ਲੱਗਣ ਲੱਗ ਜਾਂਦਾ ਵੀ ਅੱਜ ਮੈਂ Prof Jasvir Singh ਦੇ ਨਾਲ ਬੈਠਾ ਤੇ ਇਹਦੇ ਨਾਲ ਮੈਂ ਦਿਲ ਦੀਆਂ ਕੁਝ ਗੱਲਾਂ ਕਰ ਲਈਆਂ ਤੇ ਘਰੇ ਜਾ ਕੇ ਮੈਨੂੰ ਡਰ ਲੱਗਣ ਲੱਗ ਜਾਣਾ, ਯਾਰ ਮੇਰੀਆਂ ਗੱਲਾਂ 'ਚੋਂ ਹੀ ਕੁਝ ਕੱਢ ਕੇ ਨਾ ਇਹ ਬਣਾ ਦੇਵੇ, ਹੈ ਨਾ। ਤੁਸੀਂ ਇਹ ਗੱਲ ਕਹਿਣੀ ਚਾਹ ਰਹੇ ਹੋ ਮੈਨੂੰ ਲੱਗਦਾ ਵੀ ਦੂਸਰਿਆਂ ਦੀ ਇੱਕ ਇੱਕ ਗੱਲ 'ਚੋਂ ਵੈਲੂਏਟ ਕਰਨਾ। ਕਈ ਵਾਰ ਇਹ ਹੁੰਦਾ ਵੀ ਬੰਦਾ ਸੋਚ ਸਮਝ ਕੇ ਨਹੀਂ ਬੋਲਦਾ ਹੁੰਦਾ, ਉਹ ਕੁਦਰਤੀ ਗੱਲਾਂ ਹੋ ਜਾਂਦੀਆਂ ਹੁੰਦੀਆਂ ਨੇ, ਉਹ ਸਬਕੌਂਸ਼ੀਅਸ ਮਾਈਂਡ 'ਚੋਂ ਬੰਦਾ ਗੱਲਾਂ ਕਰਦਾ ਰਹਿੰਦਾ, ਉਹ ਕੌਂਸ਼ੀਅਸ ਹੋ ਕੇ ਨਹੀਂ ਕਰਦਾ ਹੁੰਦਾ। ਪਰ ਜਿਹੜਾ ਸੁਣਨ ਵਾਲਾ ਉਹਨੂੰ ਲੱਗਦਾ ਵੀ ਇਹਨੇ ਮੈਨੂੰ ਲਾ ਕੇ ਕਹੀ ਹੈ, ਇਹਨੇ ਕੌਂਸ਼ੀਅਸਨੈਸ 'ਚ ਕਹੀ ਹੈ। ਸੋ ਉੱਥੇ ਵੈਲੂਏਸ਼ਨ ਤੁਹਾਨੂੰ ਥੋੜ੍ਹੀ ਇਗਨੋਰ ਮਾਰਨੀ ਚਾਹੀਦੀ ਹੈ।
ਕਿਤੇ ਨਾ ਕਿਤੇ ਇਹ ਲੱਗਦਾ ਵੀ ਆਪਣੇ ਕੋਲੇ ਗੁਰੂ ਸਾਹਿਬਾਨਾਂ ਦਾ ਦਿੱਤਾ ਬਹੁਤ ਕੁਛ ਆ।
ਹਾਂਜੀ।
ਜਾਂ ਹਿਸਟਰੀ ਸਾਡੇ ਕੋਲ ਬਹੁਤ ਕੁਛ ਆ, ਬਹੁਤ ਸੋਹਣੀਆਂ ਵੀਡੀਓਜ਼ ਉਹਦੇ 'ਤੇ ਵੀ ਬਣ ਸਕਦੀਆਂ ਨੇ।
ਬਿਲਕੁਲ ਜੀ, ਬਿਲਕੁਲ।
ਸੋ ਚੰਗੀਆਂ ਪੋਜ਼ੀਟਿਵ ਜਿਹੜੀਆਂ ਵਾਈਬਸ ਨੇ, ਕਿਉਂਕਿ ਅਸੀਂ ਤਾਂ ਅਰਦਾਸ ਵਿੱਚ ਵੀ ਇਹ ਅਰਦਾਸ ਕਰਦੇ ਹਾਂ ਵੀ ਦੇਖ ਕੇ ਅਣਡਿੱਠ ਕੀਤਾ।
ਹਾਂਜੀ।
ਸੋ ਮਤਲਬ ਜੇ ਤੁਸੀਂ ਕਿਸੇ ਦੇ ਬਾਰੇ ਜਾਣਦੇ ਵੀ ਹੋ, ਉਹਨੂੰ ਵੀ ਤੁਸੀਂ ਇਗਨੋਰ ਕਰਨਾ, ਹੈ ਨਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਅੱਜ ਮੇਰਾ ਖਿਆਲ ਸਿੱਖਣ ਦੀ ਲੋੜ ਆ।
ਇਹੀ ਅੱਜ ਅਸੀਂ ਬੈਠੇ ਸੀਗੇ, ਮੈਂ ਤੇ Prof ਆਪਣੇ ਸਤਵੰਤ ਸਿੰਘ ਜੀ, ਉਹ ਕਹਿ ਰਹੇ ਸੀਗੇ ਵੀ ਸਤਵੰਤ ਯਾਰ, ਆਪਾਂ ਕਿਹਦੇ ਨਾਲ ਦਿਲ ਦੀ ਗੱਲ ਸ਼ੇਅਰ ਕਰੀਏ? ਜਦੋਂ ਮੈਂ ਵੀ ਕਿਹਾ ਵੀ ਜਦੋਂ ਅਸੀਂ ਦਿਲ ਦੀ ਗੱਲ ਸ਼ੇਅਰ ਨਹੀਂ ਕਰਦੇ ਕਿਸੇ ਨਾਲ, ਤਾਂ ਉਹ ਸਾਨੂੰ ਪ੍ਰੋਨ ਟੂ ਡਿਪਰੈਸ਼ਨ ਹੁੰਦਾ, ਜਿਹਨੂੰ ਅੱਜ ਕੱਲ੍ਹ ਡਾਕਟਰਸ ਕਹਿ ਰਹੇ ਆ, ਕਿਉਂਕਿ ਇਕੱਲੇ ਹੀ ਬੈਠੇ ਆ, ਸਾਨੂੰ ਕਿਸੇ 'ਤੇ ਭਰੋਸਾ ਨਹੀਂ ਰਿਹਾ ਵੀ ਯਾਰ ਇਹ ਮੇਰੀ ਗੱਲ 'ਚੋਂ ਕੋਈ ਗੱਲ ਨਾ ਲੱਭ ਰਵੇ, ਮੈਨੂੰ ਕੁਛ ਬੁਰਾ ਨਾ ਮੇਰੇ ਬਾਰੇ ਸੋਚ ਲਵੇ। ਸੋ ਅਸੀਂ ਦਿਲ ਦੀਆਂ ਗੱਲਾਂ ਨਹੀਂ ਕਰ ਪਾ ਰਹੇ ਕਿਸੇ ਨਾਲ। ਉਹਦਾ ਕਾਰਨ ਇਹੀ ਹੈ ਵੀ ਸਾਨੂੰ ਡਰ ਆ ਮੈਨੂੰ ਵੈਲੂਏਸ਼ਨ ਹੋਊ ਮੇਰੀ, ਤੇ ਉਹ ਵੀ ਨੈਗੇਟਿਵ ਵੈਲੂਏਸ਼ਨ, ਪੋਜ਼ੀਟਿਵ ਨਹੀਂ। ਉਹੀ ਅੱਧਾ ਗਲਾਸ ਭਰਿਆ ਹੋਇਆ ਨਹੀਂ ਦਿਖਣਾ, ਅੱਧਾ ਗਲਾਸ ਖਾਲੀ ਹੀ ਦਿਖੇਗਾ।
ਜਿਹਨੂੰ ਡਰ ਹੁੰਦਾ ਉਹਨੂੰ ਵੀ ਕੋਈ ਟੈਕਨੀਕਲੀ ਨੇਮ?
ਪਤਾ ਨਹੀਂ ਜੀ, ਮੈਂ ਤਾਂ ਅੱਜ ਕੱਲ੍ਹ ਸੁਣਿਆ ਇੱਕ ਐਨ ਤੇ ਆ ਕੋਈ ਵਰਡ, ਮੈਨੂੰ ਵੀ ਨਹੀਂ ਪਤਾ ਉਹਨੂੰ ਕੀ ਕਹਿੰਦੇ ਆ, ਨਾਰਸਿਸਟਿਕ ਪਤਾ ਨਹੀਂ ਕੀ ਹੈ।
ਅੱਛਾ, ਵੀ ਉਹ ਵੈਲੂਏਸ਼ਨ ਡਰਦੇ ਨੇ।
ਹਾਂ, ਵੀ ਉਹਨੂੰ ਡਰ ਲੱਗਿਆ ਰਹਿੰਦਾ ਆਪਣੇ ਆਪ 'ਚ ਹੀ।
ਸੋ ਮੇਰਾ ਖਿਆਲ ਪ੍ਰੋਫੈਸਰ ਸਾਹਿਬ ਨੇ ਬਹੁਤ ਸੋਹਣੀਆਂ ਗੱਲਾਂ ਸਾਨੂੰ ਦੱਸੀਆਂ ਨੇ ਵੀ ਜਿਹੜੀ ਇਵੈਲੂਏਸ਼ਨ ਆ ਉਹ ਰਿਸ਼ਤਿਆਂ ਨੂੰ ਫਿੱਕੇ ਪਾ ਦਿੰਦੀ ਆ।
ਫਿੱਕੇ ਪਾ ਰਹੀ ਹੈ ਜੀ।
ਸੋ ਅੱਜ ਕੱਲ੍ਹ ਸਾਨੂੰ ਹਰ ਜਗ੍ਹਾ ਦੇ ਉੱਤੇ ਇਵੈਲੂਏਸ਼ਨ ਨਹੀਂ ਕਰਨੀ ਚਾਹੀਦੀ। ਸੋ ਕਿਤੇ ਨਾ ਕਿਤੇ ਜਿਹੜੇ ਉਸਤਾਦ ਜਨ ਨੇ ਉਹਨਾਂ ਤੋਂ ਵੀ ਮੈਂ ਸਿੱਖਿਆ, ਉਹਨਾਂ ਨੂੰ ਵਾਰ-ਵਾਰ ਇਹੀ ਗੱਲ ਪੁੱਛੀ ਦੀ ਆ ਵੀ ਤੁਸੀਂ ਵਾਰ-ਵਾਰ ਭਰੋਸਾ ਕਿਵੇਂ ਕਰ ਲੈਂਦੇ ਹੋ? ਉਹ ਕਹਿੰਦੇ ਠੀਕ ਹੈ, ਇੱਕ ਬੰਦੇ 'ਤੇ ਭਰੋਸਾ ਕੀਤਾ, ਧੋਖਾ ਮਿਲ ਗਿਆ, ਪਰ ਇਹਦਾ ਮਤਲਬ ਇਹ ਨਹੀਂ ਵੀ ਸੈਕਿੰਡ 'ਤੇ ਅਸੀਂ ਭਰੋਸਾ ਕਰਨਾ ਹੀ ਬੰਦ ਕਰ ਦਈਏ ਨਾ। ਸੋ ਹਰ ਬੰਦੇ ਨੂੰ ਉਸ ਨਜ਼ਰੀਏ ਨਾਲ ਦੇਖਣਾ। ਸਾਡੇ ਦੋਸਤ ਵੀ ਪ੍ਰੋਫੈਸਰ ਸਾਹਿਬ ਉਹੋ ਜਿਹੇ ਬਣਦੇ ਆ ਜਿਹੋ ਜਿਹੇ ਅਸੀਂ ਆਪ ਹੁੰਦੇ ਆ।
ਅਸੀਂ ਉਹੋ ਜਿਹੀ ਐਨਰਜੀ ਅਟਰੈਕਟ ਕਰਦੇ ਹਾਂ ਜਿਹੋ ਜਿਹੇ ਅਸੀਂ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਇੱਕ ਸ਼ਰਾਬੀ ਨੂੰ ਸ਼ਾਮ ਨੂੰ ਸ਼ਰਾਬੀ ਹੀ ਦਿਖਦੇ ਆ।
ਹਾਂਜੀ।
ਤੁਸੀਂ ਕਥਾਵਾਚਕ ਹੋ, ਤੁਹਾਨੂੰ ਮੁੰਡੇ ਉਹੀ ਮਿਲਦੇ ਆ ਜਿਨ੍ਹਾਂ ਨੇ ਕਿਸੇ ਨੇ ਤਬਲਾ ਵਜਾਉਣਾ, ਕਿਸੇ ਨੇ ਚਿਮਟਾ ਵਜਾਉਣਾ, ਕਿਸੇ ਨੇ ਢੋਲਕੀ ਵਜਾਉਣੀ ਆ, ਹਨਾ, ਕਿਸੇ ਨੇ ਰਹਿਰਾਸ ਸਾਹਿਬ ਕਰਨੀ ਆ, ਤੁਹਾਨੂੰ ਉਹ ਮਿਲਦੇ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਸ਼ਰਾਬੀ ਨੂੰ ਉਹ ਮਿਲਦਾ ਜਿਹਨੇ ਕਹਿਣਾ ਆ ਜਾ, ਹਨਾ। ਸੋ ਇਹ ਤੁਹਾਡੀ ਐਨਰਜੀ ਆ, ਜੋ ਤੁਸੀਂ ਸੋਚਦੇ ਹੋ ਤੁਹਾਡੇ ਵੱਲੋਂ ਖਿੱਚਿਆ ਜਾਂਦਾ। ਸੋ ਇਸ ਲਈ ਬੀ ਪੋਜ਼ੀਟਿਵ ਰਹਿਣਾ ਚਾਹੀਦਾ।
ਹੂੰ। ਨਹੀਂ ਚਲੋ, ਸਾਨੂੰ ਇਹ ਖੁਸ਼ੀ ਹੈ ਇਸ ਚੀਜ਼ ਦੀ ਕਿਉਂਕਿ ਗੁਰੂ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ, ਉਹਨਾਂ ਦੇ ਬਾਰੇ ਭਾਈ ਗੁਰਦਾਸ ਜੀ ਕਹਿੰਦੇ ਆ ਵੀ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ, ਕਿਉਂਕਿ ਧੁੰਦ ਬਹੁਤ ਡੇਂਜਰਸ ਹੁੰਦੀ ਆ।
ਮਿੱਟੀ ਧੁੰਦ ਜਗ ਚਾਨਣ ਹੋਆ। ਹਾਂ, ਇੱਥੇ ਧੁੰਦ ਦਾ ਤੁਸੀਂ ਭਾਵ ਅਰਥ ਲੈ ਸਕਦੇ ਹੋ ਵੀ ਧੁੰਦ ਇਹ ਨਹੀਂ ਵੀ ਧੁੰਦ ਪਈ ਆ, ਧੁੰਦ ਇਹੀ ਨੈਗੇਟਿਵ ਥਾਟਸ ਨੂੰ ਕਿਹਾ ਗਿਆ।
ਹਾਂਜੀ ਹਾਂਜੀ। ਹਾਂ, ਨੈਗੇਟਿਵ ਥਾਟਸ ਜੇ ਧੁੰਦ ਇਸ ਚੀਜ਼ ਨੂੰ ਮਹਾਰਾਜ ਨੇ ਕਿਹਾ ਕਿਉਂਕਿ ਮਹਾਰਾਜ ਦੀ ਜਿਹੜੀ ਵਾਰਤਾਲਾਪ ਸੀ ਉਹ ਬੜੇ ਪੰਡਤ ਵਿਦਵਾਨਾਂ ਦੇ ਨਾਲ ਸੀ, ਜਿਹੜੇ ਆਪਦੀ ਵਿਦਵਤਾ ਨੂੰ ਚਮਕਾਉਂਦੇ ਸੀ।
ਹਾਂਜੀ ਹਾਂਜੀ ਹਾਂ ਹਾਂਜੀ
ਸੋ ਉਹਨਾਂ ਦੇ ਕਿਤੇ ਨਾ ਕਿਤੇ ਜ਼ਿਹਨ ਦੇ ਵਿੱਚ ਜਿਹੜੀ ਧੁੰਦ ਆ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਾਣੀ ਕੱਢਦੀ ਆ। ਸੋ ਬੜਾ ਚੰਗਾ ਲੱਗਿਆ ਜੀ, ਕਿਤੇ ਫਿਰ ਇੰਟਰੈਕਟ ਕਰਾਂਗੇ।
ਹਾਂਜੀ ਹਾਂਜੀ।
ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।